HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਚੇਤਨ ਕਸ਼ਯਪ। ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਮਾਡਲ ਟਾਊਨ ਵਿਖੇ ਮੌਜੂਦ ਹਾਂ, ਅ, ਜਿੱਥੇ ਕਿ ਰਸਤਾ ਹੈ ਜੋ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਸੀ ਹੋਟਲ ਤੋਂ ਰੋਸ਼ਨ ਗਰਾਊਂਡ ਵੱਲ ਨੂੰ ਜਾਂਦਾ ਹੈ। ਸੋ ਇੱਕ ਪ੍ਰਸ਼ਾਸਨ ਦੀ ਤੁਹਾਨੂੰ ਮੂਰਖਤਾ ਹੀ ਦੱਸਣ ਜਾ ਰਹੇ ਹਾਂ। ਇਸ ਤਰ੍ਹਾਂ ਦੀ ਸ਼ਬਦਾਵਲੀ ਮੈਂ ਇਸ ਕਾਰਨ ਵਰਤ ਰਿਹਾ ਹਾਂ ਕਿਉਂਕਿ ਇੱਕ ਪਾਸੇ ਤਾਂ ਸਰਕਾਰਾਂ ਅਤੇ ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਚੇਤੰਨ ਕਰਦੀਆਂ ਨੇ ਕਿ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਲਈ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਰੁੱਖ ਲਗਾਏ ਜਾਣ, ਉੱਥੇ ਹੀ ਹੁਸ਼ਿਆਰਪੁਰ ਕਾਰਪੋਰੇਸ਼ਨ ਜੋ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਸੋ ਤਸਵੀਰਾਂ ਤੁਸੀਂ ਇਹ ਵੇਖ ਸਕਦੇ ਹੋ, ਇਹ ਪ੍ਰਸ਼ਾਸਨ ਵੱਲੋਂ ਜਿਹੜੇ ਦਰਖਤ ਹੈ, ਕਈ ਕਈ ਦਹਾਕੇ ਪੁਰਾਣੇ ਦਰਖਤ ਹੈ, ਕਤਲ ਕਰ ਦਿੱਤੇ ਗਏ ਨੇ, ਕਿਉਂਕਿ ਇੱਕ ਰੀਜ਼ਨ ਦੱਸਿਆ ਜਾ ਰਿਹਾ ਕਿ ਇੱਥੇ ਫੂਡ ਸਟਰੀਟ ਹੈ ਜਿਹੜੀ ਉਹ ਸਥਾਪਿਤ ਕੀਤੀ ਜਾਵੇਗੀ। ਸੋ ਜੇਕਰ ਪ੍ਰਸ਼ਾਸਨ ਦੀ ਆਪਾਂ ਮੰਨੀਏ ਤਾਂ ਪ੍ਰਸ਼ਾਸਨ ਵੱਲੋਂ ਇਹ ਜੋ ਉਦਮ ਕੀਤਾ ਜਾ ਰਿਹਾ ਜਾਵੇ ਜਾਂ ਇਹ ਜੋ ਕਦਮ ਚੁੱਕਿਆ ਗਿਆ, ਉਸ ਤੋਂ ਇੰਜ ਜਾਪਦਾ ਹੈ ਕਿ ਪ੍ਰਸ਼ਾਸਨ ਨੂੰ ਜੰਕ ਫੂਡ ਦੀ ਜ਼ਿਆਦਾ ਟੈਨਸ਼ਨ ਹੈ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨਾ ਉਹਨਾਂ ਨੂੰ ਜ਼ਿਆਦਾ ਉਹ ਰਾਸ ਆ ਰਿਹਾ ਹੈ। ਕੁਝ ਦਿਨ ਪਹਿਲਾਂ ਆਪਾਂ ਗੱਲ ਕਰੀਏ ਤਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚੇ ਹੋਏ ਸਨ, ਅਹ ਜਿਨ੍ਹਾਂ ਵੱਲੋਂ ਵਣ ਮਹੋਤਸਵ ਮੌਕੇ ਇੱਕ ਬੂਟਾ ਜਿਹੜਾ ਉਹ ਲਗਾਇਆ ਗਿਆ ਸੀ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਸੀ ਕਿ ਉਹ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਬੂਟੇ ਲਾਉਣ ਤਾਂ ਜੋ ਅਸੀਂ ਆਪਣੇ ਵਾਤਾਵਰਣ ਦਾ ਬਚਾਅ ਕਰ ਸਕੀਏ। ਸੋ ਦੂਜੇ ਪਾਸੇ ਕੁਝ ਇਧਰ ਮੁਹੱਲਾ ਵਾਸੀ ਵੀ ਇਕੱਠੇ ਹੋਏ ਨੇ, ਕਾਂਗਰਸ ਦੇ ਕੌਂਸਲਰ ਵੀ ਮੌਜੂਦ ਨੇ ਜਿਨ੍ਹਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਦੇਖ ਸਕਦੇ ਹੋ ਕਿ ਆਹ ਤਸਵੀਰਾਂ ਦੇ ਵਿੱਚ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਦਿਖਾ ਦੇਣ ਕਿ ਪਿਛਲੇ ਪਾਸੇ ਇੱਕ ਸਕੂਲ ਵੀ ਹੈ। ਅਕਸਰ ਜਦੋਂ ਸਵੇਰ ਸਮੇਂ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚਦੇ ਸੀ ਜਾਂ ਛੁੱਟੀ ਵਕਤ ਆਪਣੇ ਬੱਚਿਆਂ ਨੂੰ ਇਹ ਲੈਣ ਲਈ ਉਹ ਆਉਂਦੇ ਸਨ ਤਾਂ ਇਹਨਾਂ ਦਰਖਤਾਂ ਦੀ ਛਾਂ ਹੇਠਾਂ ਉਹ ਖੜੇ ਹੋ ਕੇ ਆਪਣੇ ਬੱਚਿਆਂ ਦਾ ਇੰਤਜ਼ਾਰ ਕਰਦੇ ਸਨ, ਪਰੰਤੂ ਹੁਣ ਇਹ ਸਮਾਂ ਜਿਹੜਾ ਉਹ ਖਤਮ ਹੋ ਚੁੱਕਿਆ ਹੈ, ਤਾਂ ਕਿਉਂਕਿ ਪ੍ਰਸ਼ਾਸਨ ਵੱਲੋਂ, ਕਾਰਪੋਰੇਸ਼ਨ ਵੱਲੋਂ ਕਤਲ ਕਰ ਦਿੱਤੇ ਗਏ ਨੇ ਕਈ ਕਈ ਦਹਾਕੇ ਪੁਰਾਣੇ ਤੇ ਦਰਖਤ। ਸੋ ਗੱਲਬਾਤ ਕਰਾਂਗੇ, ਮੁਹੱਲਾ ਵਾਸੀ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਵਰਨਜੀਤ ਸਿੰਘ ਹੈ ਜੀ,
ਸਵਰਨਜੀਤ ਜੀ, ਕਿਹੜਾ ਮੁਹੱਲਾ ਜੀ ਤੁਹਾਡਾ?
ਮਾਡਲ ਟਾਊਨ ਜੀ।
ਠੀਕ ਹੈ ਜੀ, ਕਿਵੇਂ ਵੇਖਦੇ ਹੋ ਕਿ ਦੱਸਿਆ ਜਾ ਰਿਹਾ ਕਿ ਕਾਰਪੋਰੇਸ਼ਨ ਵੱਲੋਂ ਇੱਕ ਫੂਡ ਸਟਰੀਟ ਤਿਆਰ ਕਰਨ ਦੇ ਲਈ ਇੱਥੇ ਦਰਖਤਾਂ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ ਜੀ?
ਸਰ, ਬਹੁਤ ਮਾੜੀ ਬਹੁਤ ਮਾੜੀ ਗੱਲ ਹੈ ਸਰ। ਇੱਥੇ ਇੰਨੇ ਲੋਕੀ ਬੱਚੇ ਇੱਥੇ ਸਾਹਮਣੇ ਤੁਸੀਂ ਦੇਖ ਰਹੇ ਹੋ, ਹਰਕ੍ਰਿਸ਼ਨ ਪਬਲਿਕ ਸਕੂਲ ਆ, ਬੱਚੇ ਪੇਰੈਂਟਸ ਇੱਥੇ ਆ ਕੇ ਵੇਟ ਕਰਦੇ ਬੱਚਿਆਂ ਨੂੰ ਲੈਣ ਵਾਸਤੇ, ਔਰ ਮਤਲਬ ਸਾਰੇ ਇੱਥੇ ਖੜ੍ਹੇ ਇੱਥੇ। ਚਲੋ ਚਲੋ ਥੋੜ੍ਹੀ ਥੋੜ੍ਹੀ ਲੱਗਦੀ ਵੀ ਰੇਹੜੀਆਂ ਲੱਗਦੀਆਂ ਵੀ ਇੱਥੇ ਗੋਲ ਫਾਸਟ ਫੂਡ ਥੋੜ੍ਹੀਆਂ ਬਹੁਤੀਆਂ, ਮਤਲਬ ਔ- ਮਤਲਬ ਤੁਸੀਂ ਦੋ ਸੌ ਢਾਈ ਸੌ ਪੁਰਾਣਾ ਸਾਲ ਪੁਰਾਣੇ ਦਰਖਤ ਹੈ ਜੀ। ਸਾਡੇ ਕੀ ਸਾਡੇ ਬੱਚਿਆਂ ਨੇ ਕਹਾ ਬੱਚੇ ਹੁਣ ਉਹਨਾਂ ਵਾਸਤੇ ਦੇਖਣੇ ਇੰਨੇ ਵੱਡੇ ਹੋਣੇ ਆ। ਇਹ ਤਾਂ ਆਕਸੀਜਨ ਦੀ ਕਿੰਨੀ ਕਮੀ ਤੁਸੀਂ ਦੇਖ, ਕਰੋਨਾ ਵੇਲੇ ਵੀ ਦੇਖਿਆ ਤੁਸੀਂ, ਆਕਸੀਜਨ ਅਸੀਂ ਸਿਲੰਡਰ ਵਾਸਤੇ ਕਿੰਨੇ ਕਿੰਨੇ ਦੇ ਵਿਕੇ ਆ। ਹੈਂ, ਔਰ ਤੁਸੀਂ ਤੁਸੀਂ ਮਤਲਬ ਪੰਜ ਛੇ ਤੁਸੀਂ ਸਫੇਦੇ ਇੱਥੇ ਤੁਸੀਂ ਵ- ਵੱਢ ਦਿੱਤੇ, ਕਿਤੇ ਤੁਸੀਂ ਦਸ ਹਜ਼ਾਰ ਬੰਦਿਆਂ ਦੀ ਤੁਸੀਂ ਆਕਸੀਜਨ ਛੀਨ ਲਈ ਤੁਸੀਂ, ਔਰ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਮਤਲਬ ਤੋਂ।
ਆਪਾਂ ਕਰੋਨਾ ਵਕਤ ਗੱਲ ਕਰੀਏ ਤਾਂ ਆਕਸੀਜਨ ਦਾ ਇੱਕ ਤਰ੍ਹਾਂ ਦੇ ਨਾਲ ਕਾਲ ਪਿਆ ਹੋਇਆ ਸੀਗਾ, ਤਾਂ ਅੱਗੇ ਪਿੱਛੇ ਪੁਲਿਸ ਦੀਆਂ ਗੱਡੀਆਂ ਲਾ ਕੇ ਜਿਹੜੀਆਂ ਆਕਸੀਜਨ ਵਾਲੀਆਂ ਗੱਡੀਆਂ ਆ ਰਹੀਆਂ ਸੀ, ਪਰੰਤੂ ਫਿਰ ਵੀ ਪ੍ਰਸ਼ਾਸਨ ਨੂੰ ਸ਼ਰਮ ਸ਼ਰਮ ਨਾ ਆਈ ਇਸ ਤਰ੍ਹਾਂ ਦੇ ਕਦਮ ਚੁੱਕਦਿਆਂ ਨੂੰ।
ਕਾਲ ਪਿਆ ਸੀ। ਲੱਗ ਹਾਂਜੀ। ਨਹੀਂ ਸਰ, ਹਾਂ, ਨਹੀਂ ਨਹੀਂ, ਬਹੁਤ ਸਰ ਗੱਲ ਬਹੁਤ ਗਲਤ ਆ। ਸਾਡੇ ਤਾਂ ਚਲੋ ਰਵਜੋਤ ਵੀ ਬਣੇ ਨੇ, ਵਧੀਆ ਮੰਤਰੀ ਨੇ, ਵਧੀਆ ਡਾਊਨ ਟੂ ਅਰਥ ਬੰਦੇ ਨੇ, ਸਾਰੇ ਅਸੀਂ ਤਾਰੀਫ ਵੀ ਕਰਦੇ ਹਾਂ, ਬਹੁਤ ਵਧੀਆ ਉਹਨਾਂ ਨੂੰ ਪਹਿਲੇ ਹੋਇਆ, ਪਰ ਜਿਹੜੇ ਵੀ ਅਫਸਰਾਂ ਨੇ ਇਹ ਕੰਮ ਕੀਤਾ ਆ, ਜਿਹੜੇ ਵੀ ਨਾਲ ਕੋਈ ਬੰਦਾ ਹੈਗਾ, ਉਹ ਉਹਨਾਂ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ ਸਰ। ਐਟਲੀਸਟ ਬੰਦੇ ਨੂੰ ਸਾਡੇ ਦੇਸ਼ ਹੈਗੇ ਆ, ਕੋਈ ਗਲਤ ਕੰਮ ਕਰਦਾ ਉਹਦੀ ਆਨਸਰੇਬਲ ਹੋਵੇ ਨਾ ਕੋਈ।
ਉਹ ਵੀ ਵੱਢਦੇ ਜੀ, ਅਗਲੇ ਨਹੀਂ ਵੱਢਾਂਗੇ, ਤੇ ਪਿਛਲੇ ਵੀ ਕਿਉਂ ਵੱਢੇ ਆ? ਅਗਲੇ ਵੀ ਠੀਕ ਹੈ, ਅਗਲੇ ਨਹੀਂ ਵੱਢਣੇ ਚਾਹੀਦੇ, ਪਿਛਲੇ ਵੱਢੇ ਉਹ ਵੀ ਆਂਦੇ ਹੁਣ।
ਤਾਂ ਹੁਣ ਜਿਹੜੇ ਦੂਜੇ ਪਾਸੇ ਤੁਹਾਡੇ ਪਿੱਛੇ ਨਜ਼ਰ ਆ ਰਹੇ, ਇਹਨਾਂ ਤੇ ਵੀ ਦੱਸਿਆ ਜਾ ਰਿਹਾ ਕਿ ਆਹੀ ਕਹਿੰਦੇ ਜੀ।
ਭਾਜੀ ਕਹਿ ਰਹੇ ਜੀ, ਚਲੋ ਬਹੁਤ ਮਾੜੀ ਗੱਲ ਆ ਜੀ, ਇਹੀ ਵੱਢੇ ਜਾਣ ਦੇ ਇਹ ਲੋਕਾਂ ਨੂੰ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਆਪ ਹੀ ਸਰ, ਸਾਡੇ ਸਾਰੇ ਅਫਸਰ ਕਿੰਨੇ ਪੜ੍ਹੇ ਲਿਖੇ ਆ, ਸਾਰੇ ਚੰਗੇ ਆ, ਸਭ ਨੂੰ ਪਤਾ ਇੰਪੋਰਟੈਂਸ ਆਫ ਟਰੀ। ਸਾਰੇ ਦਸ ਦਸ ਜਾਂ ਵੀਹ ਹਜ਼ਾਰ ਦਰਖਤ ਲਗਾ ਰਹੇ ਆ, ਸਭ ਨੂੰ ਪਤਾ ਉਹਦੀ ਇੰਪੋਰਟੈਂਸ ਕੀ ਹੈ। ਇਹ ਤਾਂ ਸਰ ਬਿਲਕੁਲ ਨਹੀਂ, ਇਹ ਤਾਂ ਨਾ ਕੋਈ ਨੈਸ਼ਨਲ ਹਾਈਵੇ, ਨਾ ਕੋਈ ਸਟੇਟ ਹਾਈਵੇ ਆ, ਇਹ ਕੋਈ ਅੰਦਰ ਮਾਲ ਮਾਲ ਦੇ ਅੰਦਰ ਹੀ ਅੰਦਰ ਦੀ ਸਟਰੀਟ ਹੈਗੀ। ਇਹ 'ਚ ਕੋਈ ਲੋੜ ਹੀ ਨਹੀਂ ਸੀ ਭਾਜੀ ਨੂੰ ਕੱਟਣ ਦੀ ਇਹਨਾਂ ਨੂੰ, ਬਿਲਕੁਲ ਨਹੀਂ। ਇਹ ਤਾਂ ਇੰਨੀ ਯੂਜ਼ਫੁਲ ਸੀ, ਕਹਿਣ ਦੀ ਹੱਦ ਨਹੀਂ ਸੀ, ਇੰਨੀ ਜ਼ਿਆਦਾ ਯੂਜ਼ਫੁਲ ਜੀ। ਇਹ ਤਾਂ ਮ, ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਗਲਤ ਗੱਲ ਹੈ, ਬਹੁਤ ਜ਼ਿਆਦਾ ਗਲਤ, ਬਹੁਤ।
ਜੀ ਪਵਿੱਤਰ ਜੀ, ਕਿਵੇਂ ਵੇਖਦੇ ਹੋ ਜੋ ਕਾਰਪੋਰੇਸ਼ਨ ਵੱਲੋਂ ਇਹ ਕਦਮ ਜਿਹੜਾ ਚੁੱਕਿਆ ਗਿਆ, ਇੱਕ ਤਰ੍ਹਾਂ ਦੇ ਨਾਲ ਇਹ ਕੁਦਰਤ ਦਾ ਘਾਣ ਕੀਤਾ ਜਾ ਰਿਹਾ ਹੈ? ਦੱਸਿਆ ਜਾ ਰਿਹਾ ਕਿ ਜਦੋਂ ਹਾਊਸ ਦੀ ਮੀਟਿੰਗ ਹੋਈ ਸੀ ਤਾਂ ਕਾਂਗਰਸ ਦੇ ਐਮਸੀਆਂ ਵੱਲੋਂ ਕਾਫੀ ਵੱਡੇ ਪੱਧਰ ਤੇ ਵਿਰੋਧ ਵੀ ਕੀਤਾ ਗਿਆ ਸੀ।
ਦੇਖੋ, ਜਿੱਦਾਂ ਤੁਸੀਂ ਦੱਸਿਆ ਸੀਗਾ ਵੀ ਪ੍ਰਸ਼ਾਸਨ ਨੂੰ ਜੰਕ ਫੂਡ ਦਾ ਜ਼ਿਆਦਾ ਫਿਕਰ ਹੈ, ਲੋਕਾਂ ਦੀ ਸਿਹਤ ਨਾਲ ਨਹੀਂ ਹੈਗਾ। ਜਦੋਂ ਇਹ ਮਤਾ ਹਾਊਸ ਦੇ ਵਿੱਚ ਲੈ ਕੇ ਆਏ ਸੀਗੇ, ਉਦੋਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਔਰ ਸਾਡੇ ਨਾਲ ਇਹ ਬਹਿਸ ਬਸਈਆ ਕਰਦੇ ਸੀਗੇ ਮੰਤਰੀ ਸਾਹਿਬ, ਉਦੋਂ ਦੇ ਮੰਤਰੀ ਸਾਹਿਬ, ਐਕਸ ਮਿਨਿਸਟਰ ਸਾਹਿਬ, ਵੀ ਅਸੀਂ ਜਿਹੜਾ ਸਾਨੂੰ ਇਹਨਾਂ ਨੇ ਇਹ ਆਸ਼ਵਾਸਨ ਦਵਾਇਆ ਸੀਗਾ ਵੀ ਜਿਹੜੇ ਬੂਟੇ ਆ ਉਹ ਨਹੀਂ ਵੱਢਾਂਗੇ, ਅਸੀਂ ਜਿਹੜੀ ਇਹਦੀ ਇੰਜੀਨੀਅਰਿੰਗ ਇੱਦਾਂ ਕਰਾਂਗੇ ਵੀ ਜਿਹੜੇ ਬੂਟੇ ਆ ਉਹ ਬਚ ਜਾਣ, ਜਿਹੜਾ ਆਪਾਂ ਸਾਈਡ ਤੇ ਲਿੰਕ ਰੋਡ ਦੇਣੇ ਔਰ ਗੱਭੇ ਜਿਹੜੇ ਬਰਮ ਬਣਾਉਣੇ ਆ, ਬੂਟਿਆਂ ਨੂੰ ਨੁਕਸਾਨ ਨਹੀਂ ਦਿੱਤਾ ਜਾਊਗਾ। ਔਰ ਮੈਂ ਕੱਲ੍ਹ ਦੇਖਿਆ ਜੀ, ਉਹਨਾਂ ਨੇ ਆ ਕੇ ਬੂਟਿਆਂ ਦੀ ਨੇਰੀ ਲਿਆਤੀ, ਸਾਰੇ ਵੱਢਦੇ। ਔਰ ਮੈਂ ਦਿਖਾਉਣਾ ਚਾਹੁੰਦਾ, ਸ਼ਾਇਦ ਜਿੰਪਾ ਜੀ ਦੀ ਉਮਰ ਤੋਂ ਜ਼ਿਆਦਾ ਦੇ ਬੂਟੇ ਹੋਣਗੇ ਇਹ। ਇੱਦਾਂ ਦੇ ਬੂਟੇ ਬਣਾਉਣ ਨੂੰ ਸਾਡੀਆਂ ਦੋ ਤਿੰਨ ਨਸਲਾਂ ਲੰਘ ਜਾਣੀਆਂ, ਫੇਰ ਜਾ ਕੇ ਏਡੇ ਵੱਡੇ ਬੂਟੇ ਹੋਣੇ। ਔਰ ਮੈਂ ਸਵੇਰੇ ਗੱਲ ਕੀਤੀ ਸੀਗੀ ਆਪਣੇ ਡੀਐਫਓ ਸਾਹਿਬ ਨਾਲ ਵੀ, ਰੇਂਜ ਆਫੀਸਰ ਨਾਲ ਵੀ, ਉਹ ਕਹਿੰਦੇ ਸਾਡੀ ਨੋਟਿਸ ਹੀ ਹੈ ਨਹੀਂ ਕਿ ਬੂਟੇ ਵੱਢਣੇ। ਕਿੰਨੀ ਹਾਸੋਹੀਣੀ ਗੱਲ ਹੈ ਵੀ ਬਿਨਾਂ ਕੰਪੀਟੈਂਟ ਅਥਾਰਟੀ ਤੋਂ, ਕਿਸੇ ਤੋਂ ਵਿਦਆਊਟ ਪਰਮਿਸ਼ਨ ਲਏ ਇਹਨਾਂ ਨੇ ਬੂਟੇ ਵੱਢ ਦਿੱਤੇ। ਕਿੰਨੀ ਇਹਨਾਂ ਨੇ ਮਾੜਾ ਸਿਸਟਮ ਇਹ ਕੀਤਾ। ਸੋ ਹੁਣ ਮੈਂ ਤੁਹਾਡੇ ਕੈਮਰੇ ਥਰੂ ਇਹੀ ਬੇਨਤੀ ਕਰਨੀ ਚਾਹੁੰਦਾ ਇਹਨਾਂ ਨੂੰ ਕਿ ਤੁਸੀਂ ਜਿਹੜੇ ਬੂਟੇ ਬਚ ਗਏ ਆ, ਪ੍ਰਸ਼ਾਸਨ ਨੂੰ ਉਹ ਕਰਨਾ ਚਾਹੀਦਾ। ਜੇ ਤੁਸੀਂ ਇਹ ਨਹੀਂ ਹਟਦੇ, ਸਾਡੇ ਵੱਲੋਂ ਇੱਥੇ ਫਿਰ ਪੱਕਾ ਧਰਨਾ ਲੱਗੂਗਾ ਜਿੰਨੇ ਚਿਰ ਇੱਥੇ ਬੂਟੇ ਨਹੀਂ ਬਚਦੇ।
ਇੱਕ ਪਾਸੇ ਸਵਾਲ ਇਹ ਹੈ ਕਿ ਮੁੱਖ ਮੰਤਰੀ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਦੇ ਨੇ, ਉਹਨਾਂ ਵੱਲੋਂ ਬੂਟਾ ਇੱਕ ਲਗਾਇਆ ਗਿਆ ਸੀ ਸਿਟੀ ਸੈਂਟਰ ਦੇ ਅੰਦਰ ਵਨ ਮਹੋਤਸਵ ਮੌਕੇ, ਤਾਂ ਲੋਕਾਂ ਨੂੰ ਉਹਨਾਂ ਵੱਲੋਂ ਪ੍ਰੇਰਨਾ ਪ੍ਰੇਰਿਤ ਕੀਤਾ ਗਿਆ ਸੀ ਕਿ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਬੂਟੇ ਲਾਏ ਜਾ, ਪਰੰਤੂ ਦੂਜੇ ਪਾਸੇ ਖੁਦ ਸਰਕਾਰੀ ਤੰਤਰ ਦੀ ਗੱਲ ਕਰੀਏ ਤਾਂ ਅੱਜ ਆਹ ਗੁਲ ਖਿਲਾ ਰਿਹਾ ਜੀ ਉਹ।
ਦੇਖੋ, ਬੜੇ ਵੱਡੇ ਲੈਵਲ ਦੇ ਉੱਤੇ ਵੀ ਜਿਹੜਾ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕਰ ਦੇਵੇ। ਦੇਖ ਲਓ, ਹੁਣ ਸਤੰਬਰ ਦਾ ਮਹੀਨਾ ਖਤਮ ਹੋਣ ਤੇ ਆ ਰਿਹਾ, ਪਰ ਟੈਂਪਰੇਚਰ ਦੇਖ ਲਓ ਇੱਥੇ ਖੜੇ ਨਹੀਂ ਹੋਈ ਜਾ ਰਿਹਾ। ਇਹਦੇ ਬੰਦੇ ਨੂੰ ਆਪਣੀ ਆਤਮਾ ਨੂੰ ਦੇਖਣਾ ਚਾਹੀਦਾ ਵੀ ਅਸੀਂ ਕੀ ਕੰਮ ਕਰਦੇ ਪਏ ਹਾਂ। ਅਸੀਂ ਆਪਣੀਆਂ ਜੇਬਾਂ ਭਰਨ ਦੇ ਚੱਕਰਾਂ 'ਚ, ਦੇਖੋ ਮੈਂ ਕਿਸੇ ਨੂੰ ਇਹ ਇਹ ਸਿਸਟਮ 'ਚ ਗਲਤ ਨਹੀਂ ਕਹਿੰਦਾ, ਪਰ ਸਾਡੀ ਕਾਰਪੋਰੇਸ਼ਨ ਦਾ ਸਿਸਟਮ ਇੰਨਾ ਮਾੜਾ ਹੋ ਗਿਆ ਸੀਗਾ। ਇੱਕ ਸੁਪਰ ਮੇਅਰ ਨਾਮ ਦੀ ਚੀਜ਼ ਇੱਕ ਬੰਦੇ ਨੇ ਬਿਠਾਈ ਸੀ ਮੰਤਰੀ ਸਾਹਿਬ ਨੇ ਉੱਥੇ, ਉਦੋਂ ਦੇ ਮਿਨਿਸਟਰ ਸਾਹਿਬ ਨੇ। ਜਿਹੜਾ ਮਤਾ ਆਉਣਾ, ਜਿਹੜੀ ਲੈਂਥ ਵੱਜਣੀ, ਮੰਤਰੀ ਸਾਹਿਬ ਦੇ ਜਿੰਪਾ ਜੀ ਦੇ ਆਪਣੇ ਜਿਹੜਾ ਸਿਸਟਮ ਸੀਗਾ, ਇਹਨਾਂ ਦਾ ਜਿਹੜਾ ਭਤੀਜਾ ਭਾਣਜਾ ਸੀ, ਸਾਰਾ ਸਿਸਟਮ ਉਹੀ ਕਰਦਾ ਸੀ। ਔਰ ਜਿੰਨਾ ਜੋ ਇਹ ਹੁਣ ਕੁਦਰਤ ਦਾ ਜਿਹੜਾ ਘਾਣ ਹੋ ਰਿਹਾ, ਇਹ ਸਾਰੇ
ਤੇ ਅਫਸਰ ਉੱਥੇ ਕੀ ਕਰਦੇ ਸੀ ਜੇਕਰ ਉਹ ਨਗਰ ਨਿਗਮ ਨੂੰ ਚਲਾਉਂਦਾ ਸੀਗਾ? ਅਫਸਰ ਕੋਈ ਥੋਤੇ ਥੋੜੀ ਬੈਠੇ ਹੋਏ ਨੇ ਜੀ ਉੱਥੇ।
ਦੇਖੋ, ਉਹ ਕਹਿੰਦੇ ਜਿਹੜਾ ਅਫਸਰ ਹੁੰਦਾ, ਮਸ਼ੀਨ ਹੁੰਦੀ ਤੋਤੇ ਵਾਲੀ, ਕਹਿੰਦੇ ਵੀ ਜਿੱਦਾਂ ਉਹਦੀ ਚੂੜੀ ਮਰੋੜੀ ਜਾਣੀ, ਅਫਸਰ ਨੇ ਉੱਦਾਂ ਬੋਲਣਾ। ਔਰ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਸੀ, ਇਹ ਕੰਮ ਕਰਕੇ ਰਾਜੀ ਨਹੀਂ ਸੀਗੇ, ਉਹਨਾਂ ਦੀ ਬਾਂਹ ਮਰੋੜ ਕੇ ਇਹਨਾਂ ਨੇ ਇਹ ਕੰਮ ਕਰਾਇਆ। ਕੰਮ ਬਾਂਹ ਮਰੋੜਨ ਦਾ ਇਦਾਂ ਮਤਲਬ ਵੀ ਇਹਨਾਂ ਨੇ ਉਹਨੂੰ ਇੰਨਾ ਕੁ ਪ੍ਰੈਸ਼ਰਾਈਜ਼ ਕੀਤਾ, ਕਿਸੇ ਨੂੰ ਬਦਲੀਆਂ ਦੇਣ ਦੀ ਧਮਕੀ ਦਿੱਤੀ, ਕਿਸੇ ਨੂੰ ਕੁਛ ਦਿੱਤਾ। ਔਰ ਅੱਜ ਦੇਖ ਲਓ ਤੁਸੀਂ, ਸਾਨੂੰ ਆਸ਼ਵਾਸਨ, ਅਸੀਂ ਚੁਣੇ ਹੋਏ ਮੈਂਬਰ ਆ, ਸਾਨੂੰ ਚੁਣੇ ਹੋਏ ਮੈਂਬਰਾਂ ਨੂੰ ਸਾਨੂੰ ਗੋਲੀ ਦੇ ਕੇ ਤੇ ਬੂਟੇ ਵੱਢ ਦਿੱਤੇ, ਤੇ ਆਮ ਲੋਕਾਂ ਦਾ ਕੀ ਹਾਲਤ ਕਰਦੇ ਹੋਣਗੇ।
ਨਾਮ ਹੈ ਤੁਹਾਡਾ?
ਸਤੀਸ਼ ਕੁਮਾਰ ਸੈਣੀ, ਨਿਗਰਾਨ ਇੰਜੀਨੀਅਰ, ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ।
ਐਸ ਇੱਕ ਨਗਰ ਨਿਗਮ ਪ੍ਰੋਜੈਕਟ ਲਿਆਈ ਆ ਮਾਡਲ ਟਾਊਨ ਦੇ ਵਿੱਚ ਫੂਡ ਸਟਰੀਟ ਬਣਾਉਣ ਦਾ, ਕੀ ਪ੍ਰੋਜੈਕਟ ਪੂਰਾ ਉਹ ਸਰ?
ਮਾਡਲ ਟਾਊਨ ਜਿਹੜਾ ਫੂਡ ਸਟਰੀਟ ਦਾ ਪ੍ਰੋਜੈਕਟ ਚੱਲ ਰਿਹਾ, ਉਹਦੇ ਵਿੱਚ ਰੋਡ ਵਾਈਡਨਿੰਗ ਹੋਏਗੀ, ਫੁੱਟਪਾਥ ਬਣਨਗੇ, ਸੈਂਟਰ ਵਰਜ ਬਣੇਗਾ, ਫੈਂਸੀ ਲਾਈਟਾਂ ਲੱਗਣਗੀਆਂ ਅਤੇ ਸੜਕ ਦੋਨੋਂ ਪਾਸੇ ਸੜਕ ਜਿਹੜੀ ਆ ਉੱਤੇ ਪੀਸੀ ਪਾਈ ਜਾਏਗੀ। ਇਹ 'ਚ ਕੁਝ ਕੰਮ ਨਗਰ ਨਿਗਮ ਵੱਲੋਂ ਕੀਤੇ ਜਾਣੇ ਅਤੇ ਕੁਝ ਸੀ ਐਸ ਆਰ 'ਚੋਂ ਕੀਤਾ ਜਾਣਾ।
ਠੀਕ ਹੈ।
ਨਗਰ ਨਿਗਮ ਵੱਲੋਂ ਸੜਕ 'ਤੇ ਲੁੱਕ ਪਾਉਣ ਦਾ ਕੰਮ ਕੀਤਾ ਜਾਊਗਾ। ਅਤੇ
ਇੱਕ ਉੱਥੇ ਦੇਖਣ ਦੇ ਵਿੱਚ ਆਇਆ ਬਹੁਤ ਵੱਡੇ ਪੱਧਰ ਤੇ ਜਿਹੜਾ ਦਰਖਤਾਂ ਦਾ, ਯਾਨੀ ਕਿ ਕੁਦਰਤ ਦਾ ਉੱਥੇ ਕਤਲ ਕੀਤਾ ਜਾ ਰਿਹਾ। ਸਰ, ਉਹ ਕਿੰਨਾ ਕੁ ਜ਼ਰੂਰੀ ਸੀਗਾ ਕਿ ਫੂਡ ਸਟਰੀਟ ਬਣਾਉਣ ਲਈ ਇੱਕ ਪ੍ਰੋਜੈਕਟ ਨੂੰ ਪਾਸ ਕਰਨ ਦੇ ਲਈ ਉਹ ਦਰਖਤਾਂ ਦਾ ਕਤਲ ਤੱਕ ਜਿਹੜਾ ਕਰ ਦਿੱਤਾ ਗਿਆ ਜੀ?
ਦਰੱਖਤਾਂ ਦੀ ਪ੍ਰਵਾਨਗੀ ਲੈ ਕੇ ਉਹ ਤੋਂ ਰੇ ਉਹਦਾ ਜਿਹੜਾ ਸੀਗਾ ਫੋਰੈਸਟ ਵਾਲਿਆਂ ਤੋਂ ਪ੍ਰਵਾਨਗੀ ਲੈ ਕੇ ਅਤੇ ਉਹਦਾ ਰੇਟ ਫਿਕਸ ਕਰਾ ਕੇ, ਬੋਲੀ ਕਰਾ ਕੇ ਕਰਵਾਇਆ ਗਿਆ ਅਤੇ ਉੱਥੇ ਪਲਾਂਟਸ ਵੀ ਲਗਾਏ ਜਾਣਗੇ। ਜਿੰਨੇ ਕੱਟੇ ਗਏ, ਉਸ ਤੋਂ ਵੱਧ ਪਲਾਂਟਸ ਲਗਾਏ ਜਾਣਗੇ।
ਪਰ ਸਰ, ਤੇ ਡੀਐਫ ਨਾਲ ਸਾਡੀ ਗੱਲ ਹੋਈ ਹੈ, ਰੇਂਜ ਅਫਸਰ ਨਾਲ ਵੀ, ਸਾਡੀ ਨਹੀਂ, ਉੱਥੇ ਮੌਕੇ ਤੇ ਲੋਕ ਸੀਗੇ, ਉਹਨਾਂ ਦੀ ਕਈਆਂ ਦੀ ਗੱਲ ਹੋਈ ਹੈ। ਉਹ ਕਹਿੰਦੇ ਸਾਨੂੰ ਤਾਂ ਪਤਾ ਤੱਕ ਵੀ ਨਹੀਂ ਹੈ ਕਿ ਇਹ ਦਰਖਤ ਕੱਟੇ ਜਾ ਰਹੇ ਨਿਗਮ ਵੱਲੋਂ।
ਨਹੀਂ, ਉਹਨਾਂ ਵੱਲੋਂ ਰੇਟ ਫਿਕਸ ਕਰਾਏ ਗਏ ਆ ਫੋਰੈਸਟ ਵਾਲਿਆਂ ਵੱਲੋਂ, ਫਿਰ ਉਸ ਤੋਂ ਬਾਅਦ ਓਪਨ ਬੋਲੀ ਹੋਈ ਹੈ, ਬੋਲੀ ਤੋਂ ਬਾਅਦ ਇਹ ਦਰੱਖਤ ਕਟਾਏ ਜਾ ਰਹੇ।
ਮਨਜ਼ੂਰੀ ਲਈ ਹੋਈ ਹੈ ਜੀ ਤੁਹਾਡੇ ਵੱਲੋਂ?
ਹਾਂਜੀ।
ਇੱਕ ਪਾਸੇ ਆਪਾਂ ਐਸੀ ਸਾਹਿਬ ਗੱਲ ਕਰੀਏ ਮੁੱਖ ਮੰਤਰੀ ਭਗਵੰਤ ਮਾਨ ਦੀ, ਉਹ ਵਨ ਮਹੋਤਸਵ ਮਨਾਉਣ ਆਉਂਦੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਵੱਧ ਤੋਂ ਵੱਧ ਬੂਟੇ ਲਾਓ, ਪਰ ਦੂਜੇ ਪਾਸੇ ਕੁਦਰਤ ਦਾ ਘਾਣ ਕਿੰਨਾ ਕੁ ਜਾਇਜ਼ ਹੈ ਜੀ?
ਨਗਰ ਨਿਗਮ ਵੱਲੋਂ ਸ਼ਹਿਰ ਦੇ ਵਿੱਚ ਲ- ਕਾਫੀ ਪਲਾਂਟਸ ਲਗਾਏ ਜਾ ਰਹੇ ਨੇ। ਹੁਣ ਵੀ ਘੱਟ ਤੋਂ ਘੱਟ ਚਾਰ ਪੰਜ ਹਜ਼ਾਰ ਪਲਾਂਟਸ ਨਗਰ ਨਿਗਮ ਨੇ ਲਗਾਇਆ ਅਤੇ ਉਸ ਸੜਕ 'ਤੇ ਵੀ ਸੈਂਟਰ ਵਰਜ ਬਣਾਇਆ ਜਾਊਗਾ ਅਤੇ ਜਿਹੜੇ ਪਲਾਂਟਸ ਹੈ ਦੋਨੋਂ ਸਾਈਡ 'ਤੇ ਲਗਾਏ ਜਾਣਗੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.